Sanjha TV ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਅੱਜ ਮਹਿਤਪੁਰ ਦੇ ਵਿੱਚ ਇੱਕ ਜਿਮਨੀ ਚੋਣ ਹੋਣ ਜਾ ਰਹੀ ਹੈ 5 ਨੰਬਰ ਵਾਰਡ ਦੇ ਵਿੱਚ। ਐਸਡੀਐਮ ਸਾਹਿਬ ਸਾਡੇ ਨਾਲ ਨੇ। ਐਸਡੀਐਮ ਸਾਹਿਬ, ਅੱਜ ਜਿਹੜੀ VOTING ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਮੈਂ ਵਾਰਡ ਨੰਬਰ 5 ਮਹਿਤਪੁਰ ਦੇ ਸਾਰੇ ਜਿਹੜੇ ਨਗਰ ਵਾਸੀ ਹੈਗੇ ਨੇ, ਇਲਾਕਾ ਨਿਵਾਸੀ ਹੈਗੇ ਨੇ, ਵਾਰਡ ਵਾਸੀ ਨੇ, ਉਹਨਾਂ ਦਾ ਧੰਨਵਾਦ ਪ੍ਰਗਟ ਕਰਨਾ ਚਾਹੂੰਗਾ। ਬਹੁਤ ਹੀ ਅਮਨੋ ਅਮਾਨ ਦੇ ਨਾਲ ਜਿਹੜੀ ਹੈਗੀ ਹੈ ਸਾਰੀ VOTING ਹੋ ਰਹੀ ਹੈਗੀ ਹੈ ਤੇ ਮਤਲਬ ਅਸੀਂ ਜਿਹੜੀ ਸਾਡੀ ਫਿਗਰ ਹੈਗੀ ਹੈ 9 ਵਜੇ ਸਵੇਰ ਦੀ, 12% ਜਿਹੜੀ ਹੈਗੀ VOTING already ਹੋ ਚੁੱਕੀ ਹੈ।
ਸਰ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈਗਾ ਜੀ ਕਿ ਲਾਅ ਐਂਡ ਆਰਡਰ the situation ਜਿਹੜੀ ਹੈਗੀ ਉਹਨੂੰ ਆਪਾਂ ਬਰਕਰਾਰ ਰੱਖੀਏ, ਜਿਹੜੀਆਂ ਕਾਨੂੰਨ ਵੱਲੋਂ ਜਿਹੜੀਆਂ ਵੀ ਹਦਾਇਤਾਂ ਹੈਗੀਆਂ ਨੇ, ਅਸੀਂ ਉਹਨਾਂ ਦਾ ਪਾਲਣ ਕਰੀਏ ਔਰ ਇੱਕ ਅੱਛਾ ਜਿਹੜਾ ਹੈਗਾ ਉਮੀਦਵਾਰ ਉਹਦਾ ਚਯਨ ਕਰੀਏ।
ਵੋਟਰਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਸਾਡੇ ਪਹਿਲੇ 2 ਆਵਰਸ ਦੇ ਵਿੱਚ ਹੀ 12% ਹੋ ਗਈ ਹੈਗੀ ਹੈ। ਜਿਵੇਂ ਜਿਵੇਂ ਟਾਈਮ ਜਿਹੜਾ ਹੈਗਾ ਗਤੀ ਪਕੜੇਗਾ, ਉਹਦੇ ਨਾਲ ਇਹ ਜਿਹੜੀ ਹੈਗੀ ਹੈ ਗਿਣਤੀ ਇਹਦੇ ਵਿੱਚ ਵਾਧਾ ਹੋਏਗਾ। ਜਿਵੇਂ ਤੁਸੀਂ ਜਾਣਦੇ ਹੈਗੇ ਕਿ ਠੰਡ ਦਾ ਮੌਸਮ ਹੈਗਾ ਤੇ ਹੁਣ ਅਸੀਂ ਆਸ਼ਾ ਕਰ ਰਹੇ ਹੈਗੇ ਹਾਂ ਕਿ ਮਤਲਬ ਬਾਅਦ ਦੁਪਹਿਰ ਤੱਕ ਜਿਹੜਾ ਹੈਗਾ ਭਾਰੀ ਸੰਖਿਆ ਦੇ ਵਿੱਚ ਜਿਹੜੇ ਵੋਟਰਸ ਹੈਗੇ ਆ, ਉਹ ਆ ਕੇ ਆਪਣੀ ਵੋਟ ਨੂੰ ਕਾਸਟ ਕਰਨਗੇ।
ਵੋਟਰਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ ਨੇ?
ਵੋਟਰਾਂ ਵਾਸਤੇ ਸਾਰੇ ਪ੍ਰਬੰਧ ਹੈ। ਜਿਵੇਂ ਤੁਸੀਂ ਜਾਣਦੇ ਹੈਗੇ ਹੋ, AMF, assured minimum facilities ਜਿਹੜੀਆਂ ਹੁੰਦੀਆਂ ਹੈਗੀਆਂ, ਉਹ ਸਾਰੀਆਂ ਇੱਥੇ ਅਵੇਲੇਬਲ ਹੈਗੀਆਂ ਨੇ। ਔਰ ਇਨਫੈਕਟ ਮੈਂ ਦੇਖਿਆ ਹੈਗਾ ਕਿ ਬਹੁਤਾ ਰਸ਼ ਤਾਂ ਨਹੀਂ ਹੈਗਾ, ਲੇਕਿਨ ਅਸੀਂ ਐਡੀਸ਼ਨਲ ਜਿਹੜੇ ਹੈਗੇ ਆ ਪਰਸੋਨਲ ਲਗਾਏ ਹੈਗੇ ਨੇ ਤਾਂ ਕਿ ਜਿਹੜੇ ਬਜ਼ੁਰਗ ਵੋਟਰਸ ਹੈਗੇ ਨੇ ਜਾਂ ਜੇ ਕੋਈ ਪ੍ਰੈਗਨੈਂਟ ਵੂਮਨ ਹੈਗੀ ਆ, ਉਹਨਾਂ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਹੋਵੇ। ਬਾਕੀ ਕੋਈ ਰਸ਼ ਨਹੀਂ ਹੈਗਾ। ਸਾਡੀ ਟੀਮ ਜਿਹੜੀ ਹੈਗੀ ਆ ਮੌਜੂਦ ਹੈਗੀ ਆ ਮੇਰੇ ਨਾਲ, ਮੇਰੇ ਸੈਕਟਰ ਅਫਸਰ ਸਾਹਿਬ ਹੈਗੇ ਨੇ, ਸਾਡੇ ਮਾਸਟਰ ਟ੍ਰੇਨਰ ਸਾਹਿਬ ਹੈਗੇ ਨੇ, ਡਾਕਟਰਸ ਦੀ ਟੀਮ ਆਈ ਹੋਈ ਹੈਗੀ ਹੈ, ਪੁਲਿਸ ਪਰਸੋਨਲ ਜਿਹੜੇ ਹੈਗੇ ਨੇ, ਆਰਓ ਸਾਹਿਬ ਹੈਗੇ ਨੇ, ਸਾਰੇ ਅਵੇਲੇਬਲ ਹੈਗੇ ਨੇ।
ਇਹ ਸਨ ਐਸਡੀਐਮ ਲਾਲ ਵਿਸ਼ਵਾਸ ਬੈਂਸ ਜੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਜਿਹੜੀ VOTING ਹੈਗੀ ਆ ਬੜੀ ਹੀ ਵਧੀਆ ਤਰੀਕੇ ਨਾਲ ਕੀਤੀ ਜਾ ਰਹੀ ਹੈ ਤੇ ਪੁਲਿਸ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ, ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, Sanjha TV, ਨਕੋਦਰ।